ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਦੇ 3 ਘੰਟੇ ਬਾਅਦ ਜੇਲ੍ਹ ਦੇ ਵਿੱਚ ਮਿਲਣ ਪਹੁੰਚੀ ਉਹਨਾਂ ਦੀ ਭਾਣਜੀ ਯਾਨੀ ਕਿ ਸੁਖਬੀਰ ਬਾਦਲ ਦੀ ਬੇਟੀ ਕੀਰਤ ਬਾਦਲ ਅਤੇ ਲਾਈਵ ਹੋ ਕੇ ਆਖ ਦਿੱਤੀਆਂ ਐਸੀਆਂ ਗੱਲਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੋ ਜਾਣਾ ਹੈਰਾਨ ਆਖਰਕਾਰ ਕੀ ਵਜ੍ਹਾ ਸੀ ਕਿ ਵਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਰ ਲਿਆ ਗਿਆ ਵਿਜੀਲੈਂਸ ਡਿਪਾਰਟਮੈਂਟ ਦੇ ਵੱਲੋਂ ਆਪਣੀ ਗ੍ਰਿਫਤਾਰੀ ਦੇ 15-20 ਮਿੰਟ ਪਹਿਲਾਂ ਵਿਕਰਮਜੀਤ ਸਿੰਘ ਮਜੀਠੀਆ ਆਪਣੇ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਪਰ ਲਾਈਵ ਵੀ ਹੋਏ ਸੀ ਅਤੇ ਲਾਈਵ ਹੋ ਕੇ ਉਹਨਾਂ ਨੇ ਪੰਜਾਬ ਸਰਕਾਰ ਦੇ ਉੱਪਰ ਨਿਸ਼ਾਨਾ ਸਾਧਿਆ ਸੀ ਕਿ ਮੈਨੂੰ ਰਾਜਨੀਤਿਕ ਪ੍ਰੋਪਗੈਂਡਾ ਦੇ ਤਹਿਤ ਬਦਨਾਮ ਕੀਤਾ ਜਾ ਰਿਹਾ ਹੈ ਅਤੇ ਮੈਨੂੰ ਜੋ ਕਿ बार-बार टॉर्चर ਕੀਤਾ ਜਾ ਰਿਹਾ ਹੈ ਮੇਰੇ ਉੱਪਰ ਝੂਠੇ ਮੁਕਦਮੇ ਪਾਏ ਜਾ ਰਹੇ ਨੇ ਤੇ ਵਿਜੀਲੈਂਸ ਡਿਪਾਰਟਮੈਂਟ ਨੇ ਜੋ ਕਿ ਵੱਖ-ਵੱਖ ਥਾਵਾਂ ਦੇ ਉੱਪਰ ਛਾਪੇਮਾਰੀ ਕੀਤੀ ਸੀ ਤੇ ਉਸੇ ਛਾਪੇਮਾਰੀ ਦੇ ਦੌਰਾਨ ਵਿਕਰਮਜੀਤ ਸਿੰਘ ਮਜੀਠੀਆ ਇਸ ਦੇ ਘਰੋਂ ਵੀ ਕਾਫੀ ਜ਼ਿਆਦਾ ਜੋ ਸੰਪਤੀ ਹੈ ਉਹ ਜ਼ਬਤ ਕੀਤੀ ਗਈ ਹੈ ਅਤੇ ਆਪਣੀ ਗ੍ਰਿਫਤਾਰੀ ਦੇ ਬਾਅਦ ਜੋ ਕਿ ਇਹ ਆਪਣੀ মিডিਆ ਦੇ ਸਾਹਮਣੇ ਵੀ ਬਾਰ-ਬਾਰ ਚੀਖ-ਚੀਖ ਕੇ ਕਹਿ ਰਿਹਾ ਸੀ ਕਿ ਮੈਂ નિર્ਦੋਸ਼ ਹਾਂ ਪਰ ਜੇਲ੍ਹ ਦੇ ਵਿੱਚ ਕੀਰਤਕੌਰ ਬਾਦਲ ਨੇ ਮਿਲ ਕੇ ਆਖਰਕਾਰ ਕਿਹੜੀ ਗੱਲਬਾਤ ਕੀਤੀ ਅਤੇ ਜੋ-ਜੋ ਗੱਲਾਂ ਕਈਆਂ ਨੇ ਇਸ ਕੱਲੀ-ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਣੇ ਹਾਂ ਬਣੇ ਰਿਓ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਜੂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਤੋਂ ਅੱਜ ਆਪਾਂ ਜ਼ਿਕਰ ਕਰਦੇ ਹਾਂ ਜੋ ਕਿ ਪੰਜਾਬ ਸਰਕਾਰ ਨੇ ਇੱਕ ਪੰਜਾਬ ਦੇ ਵਿੱਚ ਬਹੁਤ ਵੱਡੀ ਕਾਰਵਾਈ ਕੀਤੀ ਹੈ ਜੋ ਕਿ ਵਿਜੀਲੈਂਸ ਡਿਪਾਰਟਮੈਂਟ ਹੁੰਦਾ ਹੈ ਨਾ ਉਸੇ ਹੀ ਡਿਪਾਰਟਮੈਂਟ ਨੇ ਜੋ ਕਿ ਇੱਕ ਰੇਡ ਮਾਰੀ ਹੈ ਵੱਖ-ਵੱਖ ਥਾਵਾਂ ਦੇ ਉੱਪਰ ਤੁਹਾਡੇ ਮਨ ਦੇ ਵਿੱਚ ਸਵਾਲ ਉੱਠਦਾ ਹੋਵੇਗਾ ਕਿ ਵਿਜੀਲੈਂਸ ਡਿਪਾਰਟਮੈਂਟ ਹੈ ਕਿ ਪੰਜਾਬ ਵਿਜੀਲੈਂਸ ਬਿਊਰੋ ਜੋ ਕਿ ਇੱਕ ਵੀਬੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇੱਕ ਖਾਸ ਪ੍ਰਕਾਰ ਦੀ ਏਜੰਸੀ ਹੈ ਜੋ ਸਰਕਾਰੀ ਅਧਿਕਾਰੀਆਂ ਤੇ ਵਿਦੇਸ਼ੀ ਜੋ ਸਥਾਨਕ ਜਿਵੇਂ ਕਿ ਪਬਲਿਕ ਸਕੀਮਾਂ ਸਥਾਨਕ ਬਾਡੀਆਂ ਦੇ ਵਿੱਚ ਜੋ ਕ੍ਰਪਸ਼ਨ ਦੇ ਮਾਮਲਿਆਂ ਦੀ ਜਾਂਚ ਕਰਦਾ ਹੈ ਹੁਣ ਉਹਨਾਂ ਨੇ ਜੋ ਕਿ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਹੈ ਅਤੇ ਉਹਨਾਂ ਨੇ ਜੋ ਵਿਕਰਮਜੀਤ ਸਿੰਘ ਮਜੀਠੀਆ ਉਹਨਾਂ ਨੂੰ ਵੀ ਜੜੀ ਕੇ ਲੈ ਲਿਆ ਹੈ 24 ਅਤੇ 25 ਜੂਨ ਨੂੰ ਜੋ ਕਿ ਵੱਖ-ਵੱਖ ਥਾਵਾਂ ਤੇ ਜੋ ਵੀ ਵੀ ਨੇ ਛਾਪੇਮਾਰੀ ਕੀਤੀ ਹੈ 25 ਥਾਵਾਂ ਤੇ ਛਾਪੇਮਾਰੀ ਚੱਲ ਰਹੀ ਸੀ ਜਿਨ੍ਹਾਂ ਵਿੱਚੋਂ ਅਮਰਸਰ ਅਤੇ ਚੰਡੀਗੜ੍ਹ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਦਾ ਘਰ ਵੀ ਸ਼ਾਮਲ ਹੈ ਅਮਰਸਰ ਦੇ ਘਰ ਗ੍ਰੀਨ ਅਵੇਨਿਊ ਦੇ ਵੀ ਵੀ ਦੇ ਵਿੱਚ 30 ਆਫਸਰਾਂ ਨੇ ਦਰਵਾਜ਼ਾ ਤੋੜ ਕੇ ਅੰਦਰ ਦਾਖਲ ਹੋਏ 29 ਮੋਬਾਈਲ 4 ਲੈਪਟਾਪ ਅਤੇ 2 ਆਈਪੈਡ ਤੇ 8 ਡਾਇਰੀਆਂ ਸੀਜ਼ ਕੀਤੀਆਂ ਗਈਆਂ ਅਤੇ ਇਸ ਛਾਪੇਮਾਰੀ ਦੇ ਵਿੱਚ ਬਹੁਤ ਵੱਡੇ ਖੁਲਾਸੇ ਹੋਣ ਵਾਲੇ ਹੈ ਹੁਣ ਉਸ ਤੋਂ ਬਾਅਦ ਵਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਤੁਹਾਡੇ ਮਨ ਦੇ ਵਿੱਚ ਸਵਾਲ ਵੀ ਉੱਠਦਾ ਹੋਵੇਗਾ ਕਿ ਆਖਰਕਾਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕਿਉਂ ਕੀਤਾ ਗਿਆ ਵੀਬੀ ਨੇ ਮੁਕੱਦਮਾ ਰਜਿਸਟਰ ਕੀਤਾ ਕਿਉਂਕਿ ਮਜੀਠੀਆ ਵੱਲੋਂ ਉਸ ਦੀ ਆਮਦਨ ਦੇ ਮੁਕਾਬਲੇ ਬਹੁਤ ਵੱਧ ਸੰਪਤੀ ਜੋ ਕਿ ਹੈ ਸਾਹਮਣੇ ਆਈ ਸੀ ਤੇ ਉਸ ਤੋਂ ਬਾਅਦ ਡਰੱਗ ਕੇਸ ਦਾ ਜੋ ਮਾਮਲਾ ਹੈ ਉਹ ਵੀ ਸਾਹਮਣੇ ਆਇਆ ਸੀ ਉਸਦੇ ਵੀ ਕੁਝ ਸਬੂਤ ਨੇ ਜੋ ਮਿਲੇ ਸੀ ਜਿਸ ਆਧਾਰ ਤੇ ਵਿਕਰਮਜੀਤ ਸਿੰਘ ਮਜੀਠੀਆ ਨੂੰ ਜੋ ਕਿ ਗ੍ਰਿਫਤਾਰ ਕੀਤਾ ਗਿਆ ਮਜੀਠੀਆ ਨੇ ਲਾਈਵ ਆ ਕੇ ਦੋਸ਼ ਵੀ ਲਾਇਆ ਹੈ ਕਿ ਆਮ ਆਦਮੀ ਸਰਕਾਰ ਉਸਨੇ ਰਾਜਨੀਤਿਕ ਹਰਾਸ਼ਮੈਂਟ ਜੋ ਕਿ ਪੋਲਿਟੀਕਲ ਪ੍ਰੋਪਗਾਂਡਾ ਹੈ ਉਹਨਾਂ ਨੇ ਜੋ ਕਿ ਮੈਨੂੰ ਜਾਣ ਬੁੱਝ ਕੇ ਇਸ ਮਾਮਲੇ ਦੇ ਵਿੱਚ ਫਸਾਇਆ ਗਿਆ ਹੈ ਤੇ ਵਿਕਰਮਜੀਤ ਸਿੰਘ ਮਜੀਠੀਆ ਉਹਨਾਂ ਦੀ ਪਤਨੀ ਐਮਐਲਏ ਗਨੀਵ ਕੌਰ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਖੀ ਸੁਖਬੀਰ ਸਿੰਘ ਬਾਦਲ ਨੇ ਵੀ ਦੱਸਿਆ ਕਿ ਬੀਬੀ ਦੀ ਐਕਸ਼ਨ ਜੋ ਕਿ ਬਿਨਾ ਨੋਟਿਸ ਦੇ ਕੀਤੀ ਗਈ ਤੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ ਇਹ ਸਰਾਸਰ ਗਲਤ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ ਕਿ ਵਿਕਰਮਜੀਤ ਸਿੰਘ ਮਜੀਠੀਆ ਦੇ ਘਰ ਜੋ ਰੈਡ ਪਈ ਹੈ ਇਹ ਸਹੀ ਪੈਣੀ ਚਾਹੀਦੀ ਹੈ। ਇਸ ਦੀ ਜਾਂਚ ਹੋਣੀ ਚਾਹੀਦੀ ਹੈ ਜਾਂ ਫਿਰ ਇਹ ਕੋਈ ਰਾਜਨੀਤਿਕ ਪ੍ਰੋਪਗੈਂਡਾ ਹੈ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।